ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰ ਪੂਰਨਨਾਥ ਮਹਾਰਾਜ ਕੀ ਜੈ। ਸਰਬਤ ਸਾਧ ਸੰਗਤ ਕੀ ਜੈ ਹੋ। ਓਮ ਗੁਰੂ ਜੀ ਆਦੇਸ਼, ਓਮ ਗੁਰੂ ਜੀ ਆਦੇਸ਼, ਸ਼੍ਰੀ ਸਾਹਿਬ ਸਤਿਗੁਰ ਜੀ ਆਦੇਸ਼, ਆਦਿ ਪੁਰਖ ਆਦੇਸ਼। ਬਾਰਾਂ ਮਾਹ ਦਾ ਸੰਖੇਪ ਵਰਣਨ। ਬ੍ਰਹਮ ਜੋਤ ਬ੍ਰਹਮੰਡ ਦੇ ਕਰਤਾ, ਵਾਲਮੀਕ ਭਗਵਾਨ ਪਿਆਰੇ। ਆਦਿ ਪੁਰਖ ਪਰਮੇਸ਼ਰ ਸੁਆਮੀ, ਸਭ ਨੂੰ ਸ਼ਕਤੀ ਬਖਸ਼ਣ ਹਾਰੇ। ਅਰਸ਼ਾਂ ਉੱਤੇ ਗੁਪਤ ਗ੍ਰਹਿ ਕੁਲ, ਬੱਝੇ ਹੋਏ ਹਰ ਜੀਵ ਦੇ ਨਾਲ। ਸਮੇਂ ਸਮੇਂ ਸਿਰ ਚੱਲਦੇ ਰਹਿੰਦੇ ਗ੍ਰਹਿ ਨਛੱਤਰ ਆਪਣੀ ਚਾਲ। ਅਰਬਾਂ ਖਰਬਾਂ ਤ੍ਰੈ ਲੋਕੀ ਵਿੱਚ, ਸਭ ਦੇ ਅੰਦਰ ਪ੍ਰਾਨ ਆਪ ਦੇ, ਸਭ ਦੇ ਅੰਦਰ ਚਮਕ ਰਹੇ ਨੇ ਚਮਤਕਾਰ ਭਗਵਾਨ ਆਪ ਦੇ। ਤਾਰਾ ਮੰਡਲ ਇਸ ਕੌਂਸਲ ਦਾ, ਰੁਤਬਾ ਬੜਾ ਸੁਲੱਖਣਾ ਅਰਸ਼ੀ। ਕਰਦੇ ਰਹੇ ਤਰੂ ਤਾਰੇ ਦੀਆਂ ਸਦਾ ਜਰਾ ਪਰ ਦਖਣਾ ਅਰਸ਼ੀ। ਬਾਰਾਂ ਰਾਸ਼ੀਆਂ ਗ੍ਰਹਿ ਨਛੱਤਰ, ਰੈਣ ਬਦਲਦੇ ਆਪਣੇ ਰੰਗ। ਸੂਰਜ ਚੰਦ ਗ੍ਰਹਿਣੇ ਜਾਂਦੇ ਇਹਨਾਂ ਦੇ ਪਰਛਾਵਿਆਂ ਸੰਗ। ਜਿੱਥੇ ਜਿੱਥੇ ਜੀਵ ਆਪਣੇ ਕਰਮਾਂ ਦਾ ਕੱਟ ਰਹੇ ਨੇ ਪੰਧ, ਉਥੇ ਉਥੇ ਹਰ ਪ੍ਰਾਣੀ ਲਈ ਜਨਮੋਂ ਪਹਿਲਾਂ ਹਰ ਪ੍ਰਬੰਧ। ਅਨਖੁੱਟ ਹਨ ਖਜ਼ਾਨੇ ਉਸ ਦੇ, ਜੁਗਾਂ ਜੁਗਾਂ ਲਈ ਭਰੇ ਭੰਡਾਰੇ। ਜਿੱਥੋਂ ਖਾ ਖਾ ਜੁਗਾਂ ਜੁਗਾਂ ਤੋਂ ਤ੍ਰੈਲੋਕੀ ਲੈ ਰਹੀ ਨਜ਼ਾਰੇ। ਕਿਨਕੇ ਕਿਨਕੇ ਜੋਤ ਉਸ ਦੀ, ਕਿਨਕੇ ਕਿਨਕੇ ਪਰੀ ਖੁਮਾਰੀ। ਕਿਨਕੇ ਕਿਨਕੇ ਜਲਵੇ ਉਸ ਦੇ, ਕਿਨਕੇ ਕਿਨਕੇ ਚਿੱਤਰਕਾਰੀ।
ਕਿਨਕੇ ਕਿਨਕੇ ਆਦ ਕਵੀ ਨੇ ਹੈ ਨੇ ਅਮੁੱਲੀਆਂ ਦਾਤਾਂ ਪਾਈਆਂ, ਪਰ ਉਹ ਦੇਖੇ ਦੇਖਣ ਵਾਲੀਆਂ, ਆਦ ਪੁਰਖ ਜਿਹਨੂੰ ਅੱਖੀਆਂ ਲਾਈਆਂ। ਗੁਰ ਪਰਮੇਸ਼ਰ ਬਖਸ਼ਿਸ਼ ਕਰਕੇ ਸ਼ਬਦ ਗੁਰੂ ਜਿਹਨੂੰ ਜੁਗਤੀ ਦੱਸੇ, ਉਹ ਜਗਿਆਸੂ ਦੇ ਹਿਰਦੇ ਵਿੱਚ ਜੋਤ ਅਗੰਮੀ ਆ ਕੇ ਵਸੇ। ਉਹ ਜਗਿਆਸੂ ਬ੍ਰਹਮੰਡ ਚੋਂ ਫਿਰ ਦੇਖ ਲਵੇ ਕੁਲ ਸ੍ਰਿਸ਼ਟੀ ਸਾਰੀ, ਜੋ ਪਰਮੇਸ਼ਰ ਕਰਤੇ ਕੀਤੀ ਤ੍ਰੈਲੋਕੀ ਵਿੱਚ ਮੀਨਾਕਾਰੀ। ਆਦ ਪੁਰਖ ਜੋ ਭੋਜ ਪੱਤਰੀ ਸੋਹਣਿਓ ਸ਼ੁੱਧ ਵਿਚਾਰ ਜਰੇ ਨੇ, ਮਾਨਵਤਾ ਲਈ ਵੇਦਾਂ ਵਿੱਚ ਜੋ ਹੀਰੇ ਲਾਲ ਜਵਾਰ ਜਰੇ ਨੇ। ਉਹਨਾਂ ਚੋਂ ਲੈ ਗਿਆਨ ਦੀ ਗੁਰਤੀ ਚਾਨਣ ਮਿਲਿਆ ਵਿਦਵਾਨਾਂ ਨੂੰ, ਵਿਦਵਾਨਾਂ ਨੇ ਖੋਜ ਲਿਆ ਹੈ ਧਰਤੀ ਸਾਗਰ ਅਸਮਾਨਾਂ ਨੂੰ। ਜਿਨ੍ਹਾਂ ਕੀਤੀ ਕਠਨ ਤਪੱਸਿਆ ਉਹਨਾਂ ਹੱਥ ਭੰਡਾਰੇ ਆਗੇ, ਜੋਤਿਸ਼ਾਂ ਦੀ ਬੁੱਕਲ ਅੰਦਰ ਸੂਰਜ ਚੰਨ ਸਿਤਾਰੇ ਆਗੇ। ਸਾਲ ਮਹੀਨੇ ਵਧੀਆਂ ਸੁਦੀਆਂ ਗ੍ਰਹਿ ਨਛੱਤਰ ਥਿੱਤਾਂ ਵਾਰ, ਕਠਨ ਸਾਧਨਾ ਕਰਕੇ ਲਿਖ ਗਏ ਆਲਮ ਖੋਜੀ ਸਾਹਿਤਕਾਰ। ਪਰ ਵਾਲਮੀਕ ਭਗਵਾਨ ਜੀ ਜਿਸ ਰਚਿਆ ਹੈ ਸੰਸਾਰ, ਉਹ ਹੀ ਆਪਣੇ ਭੇਦ ਨੂੰ ਆਪੇ ਹੀ ਸਮਝਣ ਹਾਰ। ਰੁੱਤਾਂ ਥਿੱਤਾਂ ਰਾਸ਼ੀਆਂ ਸਭ ਆਦ ਪੁਰਖ ਦੀ ਦਾਤ, ਵਧੀਆਂ ਸੁਦੀਆਂ ਬਦਲ ਕੇ ਆਉਂਦੇ ਦਿਨ ਤੇ ਰਾਤ। ਜਦ ਗ੍ਰਹਿ ਨਛੱਤਰ ਕੁੰਡਲੀਆਂ ਚੱਲਣ ਉਲਟੀ ਚਾਲ, ਤਦ ਵਰਤੇ ਕਹਿਰ ਜਹਾਨ ਤੇ ਜਗ ਮਰਦਾ ਕਸ਼ਟਾਂ ਨਾਲ। ਕਿਧਰੇ ਕਾਂਗਾ ਜਲਜਲੇ ਕਿਧਰੇ ਆਉਣ ਤੂਫਾਨ, ਤਦ ਦੋਜਖ ਬਣ ਜਾਏ ਪ੍ਰਿਥਵੀ ਖੈ ਖੈ ਮਰਨ ਇਨਸਾਨ। ਆਦ ਪੁਰਖ ਭਗਵਾਨ ਦਾ ਜਦ ਦੁਨੀਆ ਭੁੱਲ ਜਾਏ ਜਾਪ, ਜਦ ਧਰਮ ਦਿਲਾਂ ਚੋਂ ਉੱਡ ਜਾਏ, ਵਧ ਜਾਣ ਜਗਤ ਵਿੱਚ ਪਾਪ। ਫਿਰ ਹਵਨ ਜਗ ਵੇਦਾਂ ਦੇ ਮੰਤਰ, ਆਦ ਪੁਰਖ ਭਗਵਾਨ ਦਾ ਨਾਮ। ਠੰਡ ਵਰਤਾ ਕੇ ਵਿਸ਼ਵ ਅੰਦਰ ਫਿਰ ਬਖਸ਼ੇ ਈਸ਼ਵਰ ਸੁਖ ਤਮਾਮ। ਬ੍ਰਹਸਪਤੀ ਕਰ ਕੁੰਭ ਦੇ ਜਦ ਆਪਣੇ ਗ੍ਰਹਿ ਆਏ, ਸੂਰਜ ਰਾਸ਼ੀ ਮੇਖ ਵਿੱਚ ਜਦ ਆਪਣਾ ਕਦਮ ਟਿਕਾਏ। ਜਦ ਮੇਖ ਬ੍ਰਿਖ ਤੇ ਮਿਥਨ ਤਨ ਕੁੰਭ ਰਾਸ਼ੀ ਵਿੱਚ ਆਉਣ, ਬ੍ਰਿਸ਼ਚਿਕ ਕੰਨਿਆ ਸਿੰਘ ਤੁਲਾ ਜਦ ਸ਼ਾਂਤ ਗ੍ਰਹਿ ਵੱਲ ਪਾਉਣ। ਕਰਕਮ ਕਰਤੇ ਮੀਨ ਕੁੰਭ ਜਦ ਆਉਣ ਚਾਨਣੇ ਪੱਖ, ਤਦ ਸੈ ਤਦ ਸਾਗਰ ਦੀਆਂ ਲਹਿਰਾਂ ਵੰਡਣ ਸੁੱਚੇ ਮੋਤੀ ਲੱਖ। ਜਦ ਤਾਰਾ ਮੰਡਲ ਅਰਸ਼ ਦਾ ਅੰਬਰਾਂ ਅੰਦਰ ਰਾਸ ਰਚਾਏ, ਜਦ ਸੂਰਜ ਗਿਰਦੇ ਘੁੰਮ ਕੇ ਧਰਤੀ ਗੇਰ ਮੁਕਾਏ। ਜਦ ਸਾਰੇ ਗ੍ਰਹਿ ਅਸਮਾਨ ਦੇ ਹੋ ਹੋ ਸਿਰ ਦੇ ਪਾਰ, ਜਨਮ ਕਰਨ ਲਈ ਸਫਲਾ ਪਹੁੰਚਣ ਆਦ ਪੁਰਖ ਦੇ ਦੁਆਰ। ਤਦ ਵਾਲਮੀਕ ਭਗਵਾਨ ਜੀ ਭਗਤ ਜਨਾਂ ਦੀ ਖਾ ਕੇ ਖਿੱਚ, ਹੱਥੀਂ ਆਪ ਸਜੀਵਨ ਕੋਲਣ ਖੁਦ ਕੁਲ ਨਦੀਆਂ ਦੇ ਵਿੱਚ। ਤਦ ਤ੍ਰੈ ਲੋਕੀ ਦੇ ਦੇਵਤੇ ਸਾਰੇ ਪੌਣਾ ਉੱਤੇ ਹੋ ਅਸਵਾਰ, ਸ਼ਰਧਾ ਦੇ ਸੰਗ ਪਹੁੰਚਣ ਸਾਰੇ ਤੀਰਥ ਹਰੀ ਦੁਆਰ। ਸਨ ਈਸਵੀ ਸਦਾ ਹੀ ਵੱਡਿਆਂ ਦਿਨਾਂ ਤੋਂ ਬਾਅਦ ਨਵੇਂ ਸਾਲ ਦੀ ਮਹਾਂਪੁਰਸ਼ਾਂ ਨੇ ਰੱਖੀ ਹੈ ਕੌਮੀ ਬੁਨਿਆਦ। ਆਉਂਦਿਆਂ ਪਹਿਲੀ ਜਨਵਰੀ ਨਵਾਂ ਸਾਲ ਕਰ ਆਏ ਪਰਵੇਸ਼, ਕਰਮਾਂ ਦੇ ਫਲ ਮਾਨਵਤਾ ਦੀ ਝੋਲੀ ਪੈਣ ਹਮੇਸ਼। ਐਪਰ ਸੰਮਤ ਬਿਕਰਮੀ ਚੇਤਰ ਦੀ ਮਸਿਆ ਤੋਂ ਚੜ੍ਹਦੇ ਚਾਨਣੇ ਪੱਖ, ਮੇਖ ਰਾਸ਼ੀ ਵਿੱਚ ਸੂਰਜ ਚੜ੍ਹਦਿਆਂ ਚਰਨ ਪਾਏ ਸੰਮਤ ਪਰਤੱਖ।
ਫਿਰ ਆਉਣ ਨਰਾਤੇ ਨਾਲ ਵਿਸਾਖੀ, ਪਰ ਕਿਰਤੀ ਵਿੱਚ ਹਰਕਤ ਆਵੇ। ਉਗਲੇ ਤਰਤ ਸੁਨਹਿਰੀ ਸੋਨਾ, ਕਿਸਾਨਾਂ ਕਰ ਬਰਕਤ ਆਵੇ। ਢਲ ਕੇ ਬਰਫ਼ ਪਰਬਤਾਂ ਉੱਤੋਂ, ਬਣਨ ਪਏ ਚਸ਼ਮੇ ਦਰਿਆ। ਨਦੀਆਂ ਤੁਰੀਆਂ ਸਾਗਰ ਦੇ ਵੱਲ, ਪੀਆ ਮਿਲਣ ਦੇ ਦਿਲ ਵਿੱਚ ਚਾਅ। ਜਗਤ ਪਿਤਾ ਤਨ ਵਾਲਮੀਕ ਜੀ, ਆਦਿ ਪੁਰਖ ਈਸ਼ਵਰ ਭਗਵਾਨ। ਹੁਕਮ ਜਿਹਦੇ ਵਿੱਚ ਬੱਝੇ ਹੋਏ ਨੇ, ਚੰਨ ਸੂਰਜ ਧਰਤੀ ਅਸਮਾਨ। ਆਦਿ ਪੁਰਖ ਜੋ ਨਿਸ਼ਚਿਤ ਕੀਤੇ, ਗ੍ਰਹਿ ਨਛੱਤਰ ਸਾਲ ਮਹੀਨੇ। ਵਿਦਵਾਨਾਂ ਨੇ ਦਿਲ ਵਿੱਚ ਜੜ ਲਏ, ਆਦਿ ਸਮੇਂ ਤੋਂ ਸ਼ਬਦ ਨਗੀਨੇ। ਘੜੀਆਂ ਨਾਲ ਮਹੀਨੇ ਜੜ ਲਏ, ਰੁੱਤਾਂ ਥਿੱਤਾਂ ਹਫ਼ਤੇ ਵਾਰ। ਵਧੀਆਂ ਸੁਧੀਆਂ ਗ੍ਰਹਿ ਨਛੱਤਰ, ਆਦਿ ਪੁਰਖ ਦੇ ਚਮਤਕਾਰ। ਸੱਠ ਪਲਾਂ ਦੀ ਇੱਕ ਘੜੀ ਹੈ, ਸੱਠ ਘੜੀਆਂ ਦਾ ਇੱਕ ਦਿਨ ਰਾਤ। ਬੁੱਧ ਸ਼ਨੀਚਰ ਰਾਹੂ ਕੇਤੂ, ਆਦਿ ਪੁਰਖ ਭਗਵਾਨ ਦੀ ਦਾਤ। ਸਾਲਾਂ ਤੋਂ ਫਿਰ ਸਦੀਆਂ ਬਣੀਆਂ, ਸਦੀਆਂ ਤੋਂ ਫਿਰ ਬਣ ਗਏ ਜੁਗ। ਕਾਂਗਾ ਕਹਿਰ ਤੂਫਾਨ ਜਲਜਲੇ, ਪੈਨ ਪ੍ਰਿਥਵੀ ਵਿੱਚੋਂ ਉੱਗ। ਇਹ ਕੁੱਲ ਕਰਿਸ਼ਮੇ ਆਦਿ ਪੁਰਖ ਦੇ, ਇਸ ਮਾਨਸ।